ਲਓ ਵੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb ਤੀਹ ਚੈਨਲ ਦੇ ਨਾਲ। ਤੇ ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਤਰ੍ਹਾਂ ਅੱਜ ਪਿੰਡ ਸੂਰੇਵਾਲਾ ਵਿਖੇ ਬੱਕਰਾ ਮੰਡੀ ਲੱਗ ਚੁੱਕੀ ਆ। ਸਵੇਰ ਸਵੇਰ ਦਾ ਟਾਈਮ ਆ ਤੇ ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਦਿਖਾਉਣੇ ਆ ਦੋਸਤੋ ਤੁਹਾਨੂੰ ਪਹਿਲਾ ਸੌਦਾ।
ਹੂੰ ਪੰਜਾਹ ਹਜ਼ਾਰ ਮੰਗ ਲਓ।
ਪੱਚੀ ਹਜ਼ਾਰ ਮੰਗਿਆ ਬਾਈ। ਲਓ ਵੀ ਪੱਚੀ ਹਜ਼ਾਰ ਮੰਗਿਆ ਬਾਈ, ਫਰੀਦਕੋਟ ਤੋਂ ਬੱਕਰੀ ਲੈ ਕੇ ਆਏ ਆ ਤੇ ਰਾਜੀ ਲੈਂਦਾ। ਰਾਜੀ ਕੀ ਲਾਇਆ ਬਾਈ?
ਮੈਂ ਤਾਂ ਕੋਈ ਨਹੀਂ ਹਰੀ, ਮੈਂ ਕਿਹਾ ਜਾਇਜ਼ ਕਰ ਲਾ ਰੇਟ ਅਜੇ ਫਿਰ।
ਲੈ ਯਾਰ, ਹੁਣ ਤੂੰ ਵੀ ਲਾਏਗਾ ਫੇਰ ਹੀ ਜਾਇਜ਼
ਨਹੀਂ ਜਾਇਜ਼।
ਉਹ ਭਾਵੇਂ ਤੀਹ ਆਖੇ ਤੇ ਤੂੰ ਜਿੰਨੇ ਤੂੰ ਭਾਵੇਂ ਪੰਜ ਆਖ,
ਹੋਊਗਾ। ਹਾਂ, ਬੱਕਰੇ ਆ ਖੱਸੀ ਆ।
ਦਸ ਹਜ਼ਾਰ
ਦਸ ਹਜ਼ਾਰ ਰੁਪਈਆ ਮੰਦਰ ਸਾਈ ਕੱਢ ਕੇ ਸੌਦਾ ਕਰਾ ਇਹਨਾਂ ਦਾ।
ਹਾਂ, ਕੱਚੇ ਬਿੱਲੇ ਆਪਾਂ ਕੱਚੇ ਬਿੱਲੇ ਆਪਾਂ ਨੇ, ਹਾਂ ਜੇ ਗਰੰਟੀ ਲੈਣਾ ਫਿਰ ਉਸ ਹਿਸਾਬ ਨਾਲ ਰੇਟ।
ਲਾ ਦਾ ਮੈਂ ਕਹਿੰਦਾ। ਲਾ ਦੇ ਲਾ ਦੇ। ਹਾਂ,
ਸੌਦਾ ਤੁਹਾਨੂੰ ਕਰਾ ਦਿੰਦਾ ਹੁਣ ਅਗਲਾ ਗਾਂ
ਅਗਲੇ ਨੂੰ ਵੀ ਝਾਕ ਚ ਹੁੰਦੀ ਆ,
ਆ ਜੀ ਆ ਕਿ ਨਹੀਂ?
ਜੇ ਨਿਕਲ ਆਈ ਸੂਣ ਵਾਲੀ ਫੇਰ
ਉਹ ਤਾਂ ਕਿਸਮਤ।
ਉਹ ਤਾਂ ਕਿਸਮਤ ਆ ਬਾਈ, ਤੂੰ ਸੂਣ ਵਾਲੀ ਕਰਕੇ ਵੇਚ ਲੈ, ਕੋਈ ਗਰੰਟੀ ਨਹੀਂ
ਉਹਦੀ ਕਿਸਮਤ ਆ, ਪੈਸੇ ਲਾਉਂਦਾ
ਤੂੰ ਗਰੰਟੀ ਲੈ ਲਾ, ਤੂੰ ਗਰੰਟੀ ਲੈ ਲਾ।
ਅਗਲਾ। ਤੂੰ ਗਰੰਟੀ ਲੈ, ਸੂਣ ਵਾਲੀ ਕਰਕੇ ਵੇਚ ਲੈ, ਉਹ ਗਾ ਕਿਸਮਤ ਰਹੇਗੀ।
ਹਾਂ, ਤੂੰ ਗਰੰਟੀ ਲੈ ਲਾ ਇਹ
ਉਹਦੀ ਕਿਸਮਤ ਆ।
ਨਹੀਂ, ਆਪਾਂ ਤੁਹਾਨੂੰ ਪਹਿਲੇ ਗੱਲ ਦੱਸੀ ਵੀ ਆ, ਕੋਈ ਗਰੰਟੀ ਵਾਲਾ ਕੰਮ
ਹਾਂ,
ਤੈਨੂੰ ਤੂੰ ਜਿਹੜੀ ਚੀਜ਼ ਕਹਤੀ ਉਹਦੇ
ਆਪਣੇ ਕੋਲ ਨਹੀਂ।
ਮੈਂ ਉਹੀ ਗੱਲ ਕਰਦਾ ਵੀ ਜਾਂ ਤਾਂ ਤੂੰ ਗਰੰਟੀ
ਮੁਤਾਬਕ ਹੀ ਮੰਗਣਾ।
ਹਾਂਜੀ,
ਕਰਕੇ ਵੇਚ ਲਓ, ਉਹ ਜੀ ਪੰਜ ਚਾਰ ਹਜ਼ਾਰ ਮਹਿੰਗੀ ਵਿਕ ਜੂ ਤੇਰੀ।
ਤੂੰ ਉਹੀ ਗੱਲ ਤੇਰੇ ਯਾਰ, ਗੱਭਣ ਹੋਵੇ ਨਾ ਹੋਵੇ ਆਪਾਂ ਨੂੰ
ਗੱਲ ਮੁੱਕ।
ਆ ਵੀ ਤੇਰੇ ਨੀ ਉਹ ਗੱਭਣ ਹੋਵੇ ਖਾਲੀ ਹੋਵੇ।
ਨਹੀਂ, ਦਸ ਹਜ਼ਾਰ
ਹੋਰ ਕੀ ਹੈ ਨਾ ਫਿਰ ਤੂੰ ਕੋਈ ਦੱਸੇਂਗਾ ਵੀ ਪੱਚੀ ਪੁੱਚੀ ਵਾਲੇ ਖੜੇ
ਕਹਿ ਕੇ ਤਾਂ ਮੋੜ ਦੇ ਫਿਰ ਵੇਚੂ ਮੈਂ
ਕਿਉਂ ਲੈਂਦਾ ਇਹਨੂੰ
ਸਾਡੇ ਪ- ਨਹੀਂ ਭਰਾ ਯਾਰ, ਮੇਰੀ ਗੱਲ ਸੁਣ, ਉਹਨੇ ਨੇ ਪੱਚੀ ਮੰਗ ਲੈਣੇ, ਦਸ ਲੈ ਲਿਆ, ਆਪਾਂ
ਲਾਉਣ ਵਾਲੇ ਨੇ ਲਾ ਤੇ।
ਹੈ?
ਲੜਨੇ ਨਾਲ ਗੱਲ ਨਹੀਂ ਕਰਦੇ, ਆਪਾਂ
ਹਾਂ,
ਨਹੀਂ ਨਹੀਂ, ਲੜਨਾ ਤਾਂ ਕਾਹਦਾ ਯਾਰ ਉੱਥੇ ਹੁਣ ਉਹ ਜੇ ਕੰਮ 'ਚ ਹੀ ਆਏ ਆ, ਭਲਾ
ਕਰਦੇ ਵੀ ਤੁਸੀਂ ਦੋਨੇ ਤਰ੍ਹਾਂ ਵਾਲੀਆਂ ਗੱਲਾਂ ਕਰੋ ਦੋਨੇ ਤਰ੍ਹਾਂ
ਦੋਵੇਂ ਤਰ੍ਹਾਂ
ਤਾਂ ਆਪਾਂ ਆਦਾ ਕੋਈ ਚੱਕਰ ਨਹੀਂ।
ਕਹਿੰਦੇ ਉਹ ਚੀਜ਼ ਨਹੀਂ ਨਾ ਹੈਗੀ।
ਬਸ ਫਿਰ
ਸੌਦਾ ਹੁੰਦਾ ਜਚੇ ਦਾ।
ਜਚੇ ਦਾ।
ਜੇ ਜਾਜ ਕੇ ਤਾਂ ਬੱਕਰੀ ਲੈ ਜਾਂਗੇ, ਨਹੀਂ ਤੇਰੀ ਬੱਕਰੀ ਤੇਰੀ
ਆਹ ਤਾਂ ਖੜੀ ਆ,
ਤੇਰੇ ਕੋਲੇ ਆ।
ਹੈ ਉਹ ਜੱਚੇ ਦਾ।
ਫਿਰ ਤਾਂ ਕੋਈ ਚੱਕਰ ਨਹੀਂ। ਚੰਗੇ ਲਾਓ ਪੈਸੇ ਤੁਸੀਂ ਪੱਕੇ ਲਾਓ ਨਾ, ਫਿਰ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦੱਸਾਂਗੇ।
ਬੋਲ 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 ਬੋਲ, ਦੋਨੇ ਤਰ੍ਹਾਂ ਬੋਲੋ ਯਾਰ, ਉਹਨੂੰ ਤਾਂ ਮੈਂ ਆਪੇ ਪਾ ਦੂੰ ਜਿੰਨੇ ਪੈਂਦੇ, ਮੈਨੂੰ ਦਿਸੀ ਜਾਂਦੀ ਉਹ ਤਾਂ।
ਹਾਂ, ਤੂੰ ਦੱਸ।
ਤੂੰ ਦੱਸ ਵੀ ਆਹ ਕਹਿੰਦਾ ਮੈਂ ਤਾਂ ਬਾਈ।
ਰਹਿ ਕਰੋ ਤੁਸੀਂ ਦੋਵੇਂ ਭਰਾ ਪਹਿਲਾਂ,
ਇੱਕ ਮਿੰਟ ਆਇਓ ਮਾੜਾ ਜਿਹਾ।
ਠੀਕ ਆ ਨਾ?
ਹਾਂ, ਤੁਸੀਂ ਰਾਏ ਕਰਿਓ, ਕੋਈ
ਕੋਈ ਗੱਲ ਨਹੀਂ।
ਯਾਰ ਹੁਣ ਦਸ ਦੀ ਥੋੜੀ ਫੜਾ ਦੇਂਗੇ ਉਹਨਾਂ ਨੂੰ।
ਗੱਲ ਨਹੀਂ।
ਹਾਂ ਵਿਲਾ ਰਹਿ ਕਰਿਆ ਮੁੰਡੇ ਹੁਣ।
ਦੱਸੋ ਜੀ।
ਸੋਲਾਂ ਤੋਂ ਘੱਟ ਨਹੀਂ ਜਾਇਜ਼।
ਦੇਣੀ ਹੈ?
ਫੜ, ਮੈਂ ਤੈਨੂੰ ਕਹੂੰਗਾ ਕੁਛ ਫਿਰ, ਜੇ ਤੂੰ ਕਹੇ ਤੂੰ ਰਾਹ ਵਾਲੀ ਗੱਲ ਕਰਦੀ, ਮੈਂ ਤੈਨੂੰ ਕੱਚੀ ਨਹੀਂ ਕਹਿੰਦਾ।
ਉਹ ਦੇ ਦੇ ਕੋਈ ਖਾਈ ਨਾਲ ਕੋਈ ਚੱਕਰ
ਸਾਈ ਮੋੜਦੀ ਤੇਰੇ ਨਾਲ ਨਹੀਂ ਚੰਬੜਦੀ ਇਹ।
ਫਿਰ ਮੋੜ ਦੀ ਸਾਨੂੰ ਕੀ ਹੈ?
ਗਿਆਰਾਂ ਹਜ਼ਾਰ ਦੀ ਬੱਕਰੀ
ਨਹੀਂ ਨਹੀਂ, ਫੜਾ ਦੇ ਹੁਣ ਯਾਰ, ਤੈਨੂੰ ਉਹ ਦੱਸਤਾ ਜਾਇਜ਼, ਇਹ ਤੋਂ ਥੱਲੇ ਨਹੀਂ ਅਸੀਂ ਦੇਣੀ ਬਾਈ।
ਤੂੰ ਤਾਂ ਵੱਧ ਲਾ ਲਾ, ਤੂੰ ਉਹਦਾ ਤਾਂ ਹਜ਼ਾਰ ਹੀ ਵੱਧ ਲੱਗਿਆ ਸਾਡੇ ਬੇਟਾ ਗੱਲ।
ਨਹੀਂ ਨਹੀਂ, ਇਹ ਤੋਂ ਥੱਲੇ ਨਹੀਂ ਦੇਣੀ, ਫੜਾ ਦੇ ਬਾਈ।
ਜਾਂ ਬਾਰਾਂ ਹਜ਼ਾਰ ਦੀ ਹੋ ਗਈ ਹੁਣ ਨਾ ਫੜਾ ਯਾਰ, ਹੁਣ ਮੈਂ ਉਹਨੂੰ ਵੀ ਨਹੀਂ
ਨਹੀਂ ਨਹੀਂ ਨਹੀਂ ਯਾਰ,
ਠੀਕ ਆ
ਪੁੱਛਦਾ, ਤੂੰ ਆਖਿਆ ਉਹ
ਠੀਕ ਆ
ਯਾਰ ਬਾਈ, ਖਾਲੀ
ਤੀਜਾ ਬੰਦਾ,
ਨਹੀਂ ਨਹੀਂ ਨਹੀਂ
ਹੈਗੀ,
ਠੀਕ ਆ ਠੀਕ ਆ।
ਮੇਰਾ ਤੀਜਾ ਮਕਾਈ ਜਾਣਾ ਤੈਨੂੰ, ਮੈਂ ਉਹਨੂੰ ਪੁੱਛਿਆ
ਨਹੀਂ ਨਹੀਂ ਯਾਰ, ਕੋਈ ਦਿੱਕਤ ਨਹੀਂ।
ਖਾਲੀ ਬੱਕਰੀ ਆਪਾਂ ਕਿ
ਨਹੀਂ, ਖਾਲੀ ਆ, ਕਹਿ ਕੇ ਦਿੰਦੇ ਆ ਨਾ ਖਾਲੀ ਤੁਹਾਨੂੰ ਅਸੀਂ ਕਿਹੜਾ ਆਣੇ ਵੀ ਯਾਰ ਗੱਭਣ ਕਰਕੇ ਅਸੀਂ ਖਾਲੀ ਕਰਕੇ
ਜੇ ਤੂੰ ਰਾਹ ਵਾਲੀ ਗੱਲ ਦੱਸਦੀ, ਮੈਂ ਤੈਨੂੰ ਰੁਪਿਆ ਦੋ ਹਜ਼ਾਰ ਪਾਤਾ ਉਹੀ।
ਮੇਰੇ ਉਹੀ ਤਾਂ ਗੱਲ ਕਰਦਾ
ਦੇਣੀ ਆ ਤੁਹਾਨੂੰ।
ਕਹਿ ਕੇ ਕਹਿ ਕੇ ਦੇਵਾਂਗੇ ਆਪਾਂ।
ਭਰਾ, ਮੰਨ ਲਾ ਅਸੀਂ ਵੀ ਉਹ ਕਰਨਾ ਫਿਰ।
ਗੱਭਣ ਨਿਕਲੀ ਤੁਹਾਡੀ ਕਿਸਮਤ ਆ।
ਹਾਂਜੀ ਹਾਂਜੀ, ਸਹੀ ਆ,
ਆਪਾਂ ਨੂੰ
ਖਾਲੀ ਆ ਯਾਰ ਤੇਰੇ
ਹੁਣ ਮੇਰੀ ਗੱਲ ਸੁਣੋ, ਅਸੀਂ ਵੀ ਪਾਲੀ, ਸਾਨੂੰ ਕੋਈ ਚਾਰ ਰੁਪਏ ਬਚਣਗੇ ਤਾਂ ਹੀ ਦੇਵਾਂਗੇ ਤੈਨੂੰ।
ਪੁੱਛਣ ਨਹੀਂ ਗਏ, ਆਪਾਂ ਨੂੰ ਦੀਨਾ ਉਹਦਾ ਨੇ।
ਬਿਲਕੁਲ ਬਿਲਕੁਲ।
ਨਹੀਂ, ਉਹ ਤਾਂ ਗੱਲ ਤੇਰੀ ਜਾਇਜ਼ ਆ ਭਰਾ, ਮੈਂ
ਹੁੰਦੀ ਬਈ ਯਾਰ ਐਵੇਂ ਗਾਂ।
ਹਾਂ,
ਆਸੇ ਮੈਂ ਵੀ ਆਸ 'ਚ ਹੀ ਲੈ ਕੇ ਆਇਆ ਵਿੱਚ ਨੂੰ ਵੀ ਮੈਨੂੰ ਕੋਈ ਚਾਰ ਰੁਪਏ ਛੱਡੂਗੀ, ਮੈਂ ਵੀ ਆਸ 'ਚ ਹੀ ਲੈ ਕੇ ਆਇਆ ਨਾ ਇਹਨੂੰ।
ਤੇਰੀ ਗੱਲ ਨਾਲ ਸਹਿਮਤ ਆ ਜਮਾ।
ਦੋਵਾਂ ਦੀ ਗਰੰਟੀ ਆ।
ਅਖੀਰ ਛੰਡ ਕੇ ਦੱਸ ਦੇ ਵੀ ਇਦੂ ਘੱਟ ਨਹੀਂ ਦੇਣੀ ਬਾਈ।
ਅਸੀਂ ਹੁਣ ਤੈਨੂੰ ਪਹਿਲਾਂ ਪੂਰਾ ਲਾਤਾ, ਸੋਲਾਂ ਲਾਤਾ ਤੈਨੂੰ, ਹੁਣ ਪੂਰਾ ਜਾਇਜ਼ ਲਾਤਾ, ਪੱਚੀ ਤੋਂ ਸੋਲਾਂ ਨੇ ਕਰਤਾ ਨਾ, ਇੱਕ ਇੱਕ ਜਵਾਨ ਦੱਸਤੀ ਤੈਨੂੰ।
ਖਿੱਚ ਕੇ ਲਾਤਾ ਆਪਾਂ ਜਾਵਾਂ ਯਾਰ।
ਹੁਣ ਇਹ ਤੋਂ ਥੱਲੇ ਨਹੀਂ, ਤੂੰ ਘੱਟ ਨਹੀਂ।
ਹੁਣ ਇਹ ਤੂੰ ਘੱਟ ਦੇਣੀ ਨਹੀਂ।
ਤੁਹਾਡੀ ਗੱਲ
ਬਾਰਾਂ ਹਜ਼ਾਰ ਦੀ ਕਹਿ ਦੀ,
ਬਾਰਾਂ ਦੀ ਕਹਿ ਤਾ ਮੈਂ
ਬਾਰਾਂ ਹਜ਼ਾਰ ਦੀ ਕਹਤੀ ਮੈਂ ਤਾਂ ਇਹਨਾਂ ਨੂੰ ਬਿਨਾਂ
ਪੱਚੀ ਤੋਂ ਉਹ ਦਸ ਹਜ਼ਾਰ ਘਟ ਗਿਆ ਤੇ ਤੁਸੀਂ ਦਸ ਤੋਂ ਤੂੰ ਦਸ ਤੋਂ ਗਿਆਰਾਂ ਦੀ ਆਇਆ।
ਨਹੀਂ ਭਰਾ, ਮੇਰੀ ਗੱਲ
ਬਾਰਾਂ
ਬਾਰਾਂ ਬਾਰਾਂ ਕਹਿ ਤਾ, ਬਾਰਾਂ ਕਹਿ ਤਾ।
ਸੁਣ, ਵਿਕੂਗਾ ਧੰਨ ਦਾ ਧਾਣੀ।
ਦੋ ਹਜ਼ਾਰ ਮੈਂ ਵਧੀਆ, ਮੈਂ ਕਿਹੜਾ ਕੋਲ।
ਜੇ ਉਹਨੇ ਦਸ ਲਾਇਆ ਉਹਨੂੰ ਮਿਲ ਗਈ।
ਹਾਂ
ਤੁਸੀਂ ਪੱਚੀ ਮੰਗਾ ਤੁਹਾਨੂੰ ਮਿਲ ਗਿਆ।
ਮੈਂ ਤੈਨੂੰ ਉਹੀ ਕਹਿਣਾ ਵੀ ਯਾਰ ਰੇਟ ਜਾਇਜ਼, ਹਾਂ ਰੇਟ ਜਾਇਜ਼ ਲੱਗਿਆ
ਮੰਗਣ ਵਾਲੇ ਨੇ ਮੰਗਣਾ, ਲਾਉਣ ਵਾਲੇ ਲਾਉਣਾ, ਵਿਕੂ ਧੰਨ ਦਾ ਧੰਨ।
ਬੇਕੂ ਧੰਨ ਦਾ ਤੁਹਾਨੂੰ
ਸੀ ਦੇ ਦਾਂਗੇ, ਅਸੀਂ ਵੇਚਣ ਹੀ ਆਏ ਮੰਡੀ 'ਚ, ਅਸੀਂ ਉਹ ਥੋੜ੍ਹੀ ਲੈ ਕੇ ਆਏ ਨੂੰ ਕਿ ਨਹੀਂ।
ਆਪਾਂ ਰੌਲਾ ਇਹ ਨਾ ਵੀ ਕੋਈ ਜਾਨਵਰ ਦਾ ਕੋਈ
ਸਹੀ ਆ। ਆ ਸੌਦਾ ਅੜਿਆ ਖੜਾ ਥੋੜਾ ਜਿਹਾ ਯਾਰ।
ਥੋੜਾ ਜਿਹਾ
ਕੱਢ ਦੇ ਯਾਰ ਕਸਰ ਹੋਰ ਕੱਢ ਦੇ ਮਾੜੀ।
ਹੈਂ
ਕਸਰ ਤਾਂ ਮੈਂ ਕੱਢੂ ਹੁਣ, ਤੂੰ ਕੋਈ ਮੈਨੂੰ ਗੱਲ ਨਹੀਂ ਦੱਸ ਦੇ ਬਈ ਤੂੰ ਘੱਟ ਦੇਣਾ, ਉਹ ਤੇ ਲਿਖੀ ਆ ਯਾਰ।
ਕੱਢ ਦੇ ਯਾਰ। ਮੈਂ ਯਾਰ ਦਸ ਆਖੇ ਉਹਨੇ
ਹਾਂ,
ਸੋਲਾਂ ਤੈਨੂੰ ਕਹਿਤਾ, ਸੋਲਾਂ।
ਬਾਰਾਂ
ਤੇ ਤੂੰ ਘਟਾਉਣਾ ਵਧਾਉਣਾ ਜਮਾ ਹੀ ਨਹੀਂ।
ਕਿੰਨੇ ਦੀ ਬਈ?
ਇੰਨੇ ਦੀ ਤਾਂ ਸੋਲਾਂ ਦੀ ਤਾਂ ਯਾਰ।
ਸੋਲਾਂ ਹਜ਼ਾਰ ਦੀ ਆਉਣਾ ਯਾਰ ਬਾਈ।
ਬਸ ਖਾਲੀ ਕਰਕੇ ਤੇਰੇ ਬੱਕਾ ਗਰੰਟੀ ਲੈਣਾ ਫਿਰ ਵੀ ਤੈਨੂੰ ਪਤਾ।
ਇਹਨੇ ਦਸ ਲਾਇਆ, ਮੈਂ ਬਾਰਾਂ ਹਜ਼ਾਰ ਦੀ ਬੱਕਰੀ ਦੇ ਯਾਰ, ਕੱਚੇ ਤੇ ਲਿਆਣਾ ਕੀ ਉਹਨਾਂ ਤੈਨੂੰ।
ਹੋ ਸਕਦਾ ਗੱਭਣ ਵੀ ਹੋ ਜਾਏ, ਅਸੀਂ ਤਾਂ ਖਾਲੀ ਕਰਕੇ ਕਹਿੰਦੇ ਆਏ ਤਾਂ।
ਬੱਕਰੀ ਖਾਲੀ ਵੈਸੇ ਨਿਕਲਦੀ ਨੀ ਗੀ।
ਉਹ ਆਂਦਾ ਵੀ ਗਾਰੰਟੀ ਨਹੀਂ ਕੋਈ ਦਿੰਦਾ, ਬਣੀ ਆ ਖਾਲੀ ਕਰਕੇ ਦੇਊਂਗਾ, ਕੱਲ ਨੂੰ ਲੜਾਈ ਪਵੇ।
ਸੂਆ ਗਰੰਟੀ ਤਾਂ ਉਹਨੇ ਜਿੰਨਾ ਚਿਰ ਸੂਏ ਨਾ ਤੂੰ ਆਪਣਾ ਕੱਲ ਨੂੰ ਤੂੰ ਇਹਨੂੰ
ਠੀਕ ਆ ਫਿਰ ਕੱਲ ਨੂੰ ਐਵੇਂ ਮੁੜ ਕੇ ਗਾਰੰਟੀ ਖਾਲੀ ਨਿਕਲਿਆ
ਖਾਲੀ ਨਿਕਲਦੀ ਨੀ।
ਵਲੇਟੀ ਫਿਰੇ ਆ ਬੰਦੇ ਨੂੰ।
ਮੁੜ ਕੇ ਤੇਰੇ ਕਿੱਲੇ ਦੇ ਬੰਨੇ ਆ ਕੇ ਖਾਲੀ ਤਾਂ ਖਾਲੀ ਕਰਕੇ ਦੇ
ਪਰ ਬੱਕਰੀ
ਹੁਣ ਤੁਹਾਡਾ ਸੌਦਾ ਲੱਗਾ ਪਿਆ ਦੋਨੇ ਤਰ੍ਹਾਂ ਦਾ ਨੇੜੇ
ਫਿਰ।
ਨੇੜੇ ਨੇੜੇ ਜਮਾਂ।
ਨਾ, ਆਪਾਂ ਨੂੰ ਉਹ ਵਿਚਾਰਾ ਨੇੜੇ ਲੱਗਦਾ ਤੇ ਨਾ ਲੱਗਦਾ ਤੂੰ।
ਕੀ ਕਿੰਨਾ ਕੁ ਫਰਕ ਆ?
ਉਹਨੇ ਯਾਰ ਦਸ ਲਾਇਆ ਸੀ, ਬਾਈ ਨੇ ਪੱਚੀ ਮੰਗੇ, ਬਾਈ ਕਹਿੰਦਾ ਸੋਲਾਂ ਤੋਂ ਘੱਟ ਨਹੀਂ ਦੇਣੀ।
ਇਹ ਸੋਲਾਂ ਦੀ ਆਂਦੇ ਆ,
ਮੈਂ ਇਹਨੂੰ ਆਖਿਆ ਬਾਰਾਂ ਹਜ਼ਾਰ ਦੀ ਬੱਕਰੀ ਦੇ।
ਮੈਂ ਤੈਨੂੰ ਪੂਰੀ ਇੱਕ ਗੱਲ ਹੀ ਕਰਤੀ ਨਾ
ਇਹ ਦਸ ਲਾਉਂਦਾ ਸੀਗਾ।
ਲਾਤਾ ਜਮਾ ਜਮਾ ਖਿੱਚ ਕੇ ਲਾਤਾ ਆਪਾਂ ਨੂੰ ਯਾਰ, ਉਹੋ ਜਿਹੀ ਗੱਲ ਹੀ ਨਹੀਂ ਕੀਤੀ ਆਪਾਂ ਤਾਂ।
ਯਾਰ, ਕਰਨ ਵਾਲਾ ਕੰਮ ਹੀ ਨਹੀਂ ਕੀਤਾ ਤੈਨੂੰ।
ਬਾਕੀ ਬੱਕਰੀ ਦੀ ਕਮੀ ਕੋਈ
ਆ ਬੱਚੇ ਇਸੇ ਦੇ ਬਾਈ?
ਨਹੀਂ ਨਹੀਂ, ਇਹ ਖੱਸੀ ਹੈ,
ਨਹੀਂ, ਇਹ ਨਹੀਂ ਘਰੇ।
ਬੋਲੋ ਬੋਲੋ ਬਾਈ ਯਾਰ, ਨਿਬੇੜ ਕੇ ਪਹਿਲਾਂ ਸੌਦਾ ਕਰਕੇ ਬੋਣੀ।
ਠੀਕ ਆ। ਸਾਰੇ ਕ- ਖੱਸੀ ਕਰਾਏ ਆ?
ਇੱਕ
ਇਹ ਤਿੰਨੇ ਖੱਸੀ ਹੈ।
ਠੀਕ ਆ। ਬੋਲੋ ਬੋਲੋ, ਨਵੇੜੋ ਬਾਈ ਯਾਰ। ਛੰਡ ਦੇ ਯਾਰ ਬਾਈ, ਕੀ ਫਰਕ ਆ ਯਾਰ, ਕਿੰਨਾ ਜਿਹੜਾ ਕੱਢ ਦੇ ਜੇ ਕਸਰੇਗੀ ਨਾ।
ਨਹੀਂ ਨਹੀਂ, ਅਸੀਂ ਤਾਂ ਕੱਢਤੀ ਪਹਿਲਾਂ ਹੀ।
ਮਾੜੀ ਮੋਟੀ ਹੋਰ ਕੱਢ ਦੇ।
ਨਹੀਂ ਮਾੜੀ ਮੋਟੀ ਯਾਰ ਹੁੰਦਾ
ਜਿੰਨੀ ਕਹੇਗੀ ਕੱਢਣੀ ਪਊ ਉਨੀ ਕੁ ਸੋਨੂੰ ਵੀ ਭਰਾਵੋ। ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਦਾ।
ਹਾਂ,
ਨਹੀਂ ਯਾਰ, ਅਸੀਂ ਘਟੀ ਜਾਵਾਂਗੇ, ਤੂੰ ਜਿੱਦਾਂ ਉੱਤੇ ਹੀ ਜਾਈ ਜਾਣਾ ਕੰਮ ਤਾਂ ਹੁਣ ਤੈਨੂੰ ਬਾਰਾਂ ਚ ਥੋੜੀ ਫੜਾਵਾਂਗੇ ਅਸੀਂ।
ਅਸੀਂ ਤੁਹਾਨੂੰ ਅਠਾਰਾਂ ਨਹੀਂ ਕਹਿਤਾ।
ਜਾਂ ਸਾਢੇ ਬਾਰਾਂ ਦੀ ਹੋ ਗਈ, ਫੜਾ ਯਾਰ, ਫੜਾ
ਨਹੀਂ ਨਹੀਂ ਨਹੀਂ,
ਚੱਲ ਛੱਡ ਦੇ ਫਿਰ।
ਇੰਨਾ
ਆ ਲੈ ਯਾਰ, ਦੇਣੀ ਨਾ ਦੇਣੀ ਤੇਰੀ ਮਰਜ਼ੀ ਆ। ਫੜੀ ਇੱਕ ਵਾਰੀ ਤੈਨੂੰ ਆ ਕੇ
ਨਹੀਂ ਇੰਨਾ ਮੇਰੀ ਗੱਲ ਸੁਣ,
ਤੂੰ ਮੂੰਹ ਹੀ ਬੋਲ ਪਾ।
ਜਾਊਂਗਾ, ਤੇਰਾ ਚਿੱਤ ਮੰਦ ਮੂੰਹੋਂ ਬੋਲੇ ਨਾ ਗੱਲ ਨਹੀਂ ਬਣਦੀ।
ਉਵੇਂ ਉਵੇਂ ਬੋਲਦੇ
ਤੇਰਾਂ ਹਜ਼ਾਰ ਦੀ ਬੱਕਰੀ ਲਿਖਾ ਦੇ ਜੇ ਲਿਖਾਉਣੀ ਤਾਂ। ਚਿੱਤ ਮੰਨਦਾ
ਚੱਲ ਛੱਡ, ਚੱਲ
ਦੇ ਦੇ,
ਮੈਂ ਉਹਨੂੰ ਪੁੱਛਦਾ ਵੀ ਨਹੀਂ ਜਾ।
ਰਹਿਣ ਦੇ, ਚੱਲ ਰਹਿਣ ਦੇ, ਕੋਈ ਨੀ ਛੱਡ ਫਿਰ।
ਜਾ ਫੜਾ ਦੇ ਕੋਈ ਨਾ।
ਵੇਖ ਲੈ,
ਉਹ ਦੇ ਦੇ ਯਾਰ।
ਨਹੀਂ ਨਹੀਂ ਯਾਰ, ਫੜਾ ਦੇ।
ਲਿਖਾ ਦੇ, ਬੋਣੀ ਦਾ ਟਾਈਮ ਆ, ਨਾ ਮੋੜ।
ਮੰਨਣਾ ਕਰ।
ਮੈਂ ਕਿਹਾ ਮੰਨੀ ਆ ਨਾ, ਖਾਲੀ ਬੱਕਰੀ ਕਰਕੇ ਲਈ ਜਾਣਾ ਤੇਰੀ।
ਨਹੀਂ ਨਹੀਂ ਨਹੀਂ,
ਜੇ ਗੱਭਣ ਦੀ ਗਾਰੰਟੀ ਲੈਣਾ ਤਾਂ ਸੋਲਾਂ ਹੀ ਲੈ ਲਾ, ਜਾਂ
ਹਾਂ, ਫੇਰ ਫੇਰ ਪੰਦਰਾਂ ਦੀ ਸੀ ਤੇਰੀ।
ਅਸੀਂ ਉਹ ਚੀਜ਼ ਦੀ ਤੈਨੂੰ
ਸੋਲਾਂ ਦੀ ਹੋ ਗਈ, ਜਾਂ ਗੱਭਣ ਦੀ
ਹਾਂ,
ਪਹਿਲਾਂ ਹੀ ਕਹਿਤਾ ਯਾਰ, ਖਾਲੀ ਕਰਕੇ ਦੇਣੀ ਅਸੀਂ, ਕੱਪੜੇ ਦੀ ਗਾਰੰਟੀ ਨਾਲ ਲਈਏ ਨਾ।
ਗਾਰੰਟੀ ਲੈਣਾ।
ਤੈਨੂੰ ਪਹਿਲਾਂ ਗੱਲ ਕਰਤੀ ਕਿ ਨਹੀਂ, ਉਹਦਾ ਹੀ ਝੰਜੜੀ ਪਾਤਾ ਤੈਨੂੰ ਪਹਿਲਾਂ ਯਾਰ।
ਉਹਦਾ ਝੰਜਟ ਨਹੀਂ ਪੈਂਦੇ ਇਸ ਚ ਯਾਰ, ਪੈਂਦੇ ਹੀ ਨਹੀਂ ਉਹਦਾ ਇਸ ਝੰਜਟ ਚ।
ਰੱਖ ਲੈ, ਨਾ ਮੋੜ।
ਚੱਲ ਛੱਡ ਖੜਾ
ਹਾਂ
ਨਹੀਂ ਨਹੀਂ, ਬੱਚੇ ਦੇ ਨਹੀਂ ਜੀ, ਇਹ ਹੋਰ ਚੀਜ਼।
ਉਹ ਜਾਇਜ਼ ਕੋਈ ਨਾ ਮਾਣਾ।
ਜਾਇਜ਼ ਹੀ ਹੈ ਭਰਾ ਯਾਰ, ਹੁਣ ਕਿ ਨਜਾਇਜ਼ ਕਰੇ ਗੱਲ।
ਰੱਖ ਲੈ ਯਾਰ ਬਾਈ ਯਾਰ, ਸਾਢੇ ਬਾਰਾਂ ਦੀ ਕਹਿ ਤਾ, ਤੇਰਾਂ ਦੀ ਕਹਿ ਤਾ।
ਮੈਂ ਤਾਂ ਬੋਲਿਆ ਵੀ ਨਹੀਂ ਫਿਰ ਵੀ।
ਤੇਰਾਂ ਹਜ਼ਾਰ ਦੀ ਲਗਾਤੀ ਮੈਂ, ਵੇਖ ਲੈ।
ਚੱਲ ਬਾਬੇ ਨਾਨਕ ਵਾਲੀਆਂ ਯਾਰ,
ਨਹੀਂ ਨਹੀਂ
ਉਹ ਰੱਖ ਲੈ, ਨਾ ਮੋੜ।
ਪੜਤਾ ਵੀ ਪਊ ਯਾਰ ਐ ਨਹੀਂ।
ਨਹੀਂ ਨਹੀਂ ਜੀ, ਕੁਛ ਨਹੀਂ ਖੱਟਿਆ ਦੋਨੇ ਤਰ੍ਹਾਂ ਨਹੀਂ।
ਚੱਲ ਕੋਈ ਨੀ, ਛੱਡ ਸਾਡੇ ਔਰ ਅੰਦਰ ਰਹਿਣ ਦੇ ਫਿਰ।
ਰੱਖ ਲਾ,
ਆਪਾਂ ਵੇਚ
ਮੰਨ ਲਓ
ਉਹ ਵੀ ਭੱਜਦਾ, ਤੂੰ ਵੀ ਭੱਜਦਾ ਯਾਰ, ਦੋਨੇ ਤੇਰੇ ਭੱਜੇ ਨੇ। ਰੱਖ ਲੈ, ਮੈਂ ਤੁਹਾਤੋਂ ਕੁਛ ਖਾਣਾ।
ਭਾਈ ਦੇ ਨਹੀਂ, ਭਾਈ ਦਾ ਨਹੀਂ ਗਾ ਮੈਂ, ਭਾਈ ਦਾ ਨਹੀਂ ਗਾ।
ਰੱਖ ਲਾ ਫਿਰ,
ਜਿੰਨੇ
ਉਹਨੇ ਵੀ ਰਿਸਕ ਲੈਣਾ ਹੈ, ਰੱਖ ਕੇ ਇੱਕ ਦੋ ਮਹੀਨੇ ਸਾਂਭੂਗਾ
ਰੱਖ ਲਾ। ਮੈਂ ਕਿਹਾ ਮੰਨੀ ਦੀ ਹੁੰਦੀ ਹੈ,
ਸਾਹਮਣਾ ਕੀ ਇਹਦਾ ਦੋ ਮਹੀਨੇ ਨੂੰ
ਰੱਖ ਲਾ।
ਤੇ ਇਹਦੀ ਜਾਨ ਬਾਜੂ ਵਿਚਾਰੀ ਦੀ।
ਉਹ ਰੱਖ ਲਾ, ਮੈਂ ਕਿਹਾ ਨਾ ਮੋੜ।
ਉਹ ਜਾਇਜ਼ ਵੀ ਕਰ ਫਿਰ ਮਾੜਾ ਮੋਟਾ ਮਾੜਾ ਮੋਟਾ ਜਾਇਜ਼ ਵੀ ਕਰ।
ਹੋਰ ਫਿਰ ਕੀ ਹੈ ਨਾ ਮਨ ਤੁਹਾਡਾ ਜਾਇਜ਼, ਮੈਨੂੰ ਦੱਸੋਗੇ ਤਾਂ ਸਹੀ ਫਿਰ ਤੁਹਾਡਾ ਮਨ ਕੀ ਹੈ ਨਾ ਜਾਇਜ਼?
ਚੱਲ ਹੋਰ ਇੱਕ ਹਜ਼ਾਰ ਘਟਾ ਦਾ, ਪੰਦਰਾਂ ਦੀ ਦੇ ਦੇ।
ਹੋਰ ਦੱਸ।
ਜਾਂ ਸਾਢੇ ਤੇਰਾਂ ਹਜ਼ਾਰ
ਸਾਢੇ ਤੇਰਾਂ ਦੀ ਹੋ ਗਈ ਯਾਰ, ਜਾ ਹੋ ਗਈ ਹੋ ਗਈ ਹੋ ਗਈ।
ਚੱਲ ਬਾਹਰ ਨਾ ਪਾ।
ਹੁਣ ਤਾਂ ਨਿਮੇੜਤੀ, ਪਰ ਹੁਣ ਕੋਈ ਫਰਕ ਛੱਡਿਆ ਮੈਂ?
ਸਾਢੇ ਪੰਦਰਾਂ ਦੇ।
ਜੇ ਤੂੰ ਕੁਛ ਆਖਿਆ ਤਾਂ ਉਹਨੇ ਵੀ ਕੁਛ ਆਖਿਆ।
ਪੂਰੇ ਕਰਦੇ। ਮੈਂ ਉਹਨੂੰ ਪੁੱਛਣ ਮੈਂ- ਭਰਾ ਮੇਰਾ, ਮੇਰੀ ਇੱਕ ਗੱਲ ਸੁਣੀ, ਜੇ ਮੈਨੂੰ ਧੰਨ ਦੀ ਨੇ, ਮੈਂ ਉਹਨੂੰ ਪੁੱਛਣ ਗਿਆ ਵੀ ਕੀ ਕਹਿੰਦਾ,
ਪੂਰੇ ਕਰਦੇ ਯਾਰ, ਚੌਦਾਂ ਕਰਦੇ, ਫੜਾ ਦੇ। ਨਹੀਂ
ਮੇਰੀ ਗੱਲ ਸੁਣ ਇੱਕ ਮਿੰਟ।
ਪੂਰੇ ਕਰਦੇ ਫਿਰ।
ਉਹ ਵੀ ਮੈਨੂੰ ਕਹਿੰਦਾ ਮੇਰੇ ਬਿਨਾਂ ਪੁੱਛੇ ਤੋਂ ਪੈਂਤੀ ਲਾਦਾ, ਮੈਂ ਪੁੱਛਣ ਗਿਆ
ਨਿਬੜ ਗਿਆ, ਨਿਬੜ ਗਿਆ, ਸਾਢੇ ਤੇਰਾਂ ਦੀ ਹੋ ਗਈ।
ਸਾਢੇ ਤੇਰਾਂ ਦੀ ਬੱਕਰੀ ਆ, ਖਾਲੀ ਕਰਕੇ ਦਿੰਦੇ ਆ ਬਾਈ, ਰਾਜੀ ਲੈਂਦਾ।
ਰੱਖ ਲੈ ਪੰਜ ਚਾਰ ਸੌ ਨੂੰ ਆਈ ਪੰਜ ਚਾਰ ਸੌ ਗਰੀਬ ਬੰਦਾ ਉਹਨੇ ਕਮਾਉਣਾ ਯਾਰ, ਰੱਖ ਲੈ ਮੰਨੀ ਉਹ
ਹੋਰ ਬਾਈ ਸਤਿ ਸ੍ਰੀ ਅਕਾਲ। ਸੁਣਾ ਯਾਰ, ਭਾਰ ਨਾ ਚੜਾ। ਵਧੀਆ
ਕੋਈ ਚੱਕਰ ਨਹੀਂ।
ਤੇਰਾ
ਬਾ ਨਵੇੜ ਦੇ, ਗਿਣਦੇ ਪੈਸੇ ਆ ਇੱਧਰ।
ਮੰਨ ਫਿਰ।
ਉਹਨੂੰ ਵੀ ਦਿੰਦੇ, ਰੱਖ ਲੈ ਮੰਨ।
ਉਹ ਨਹੀਂ,
ਰਾਜੀ,
ਬੋਣੀ ਦਾ ਟਾਈਮ ਆ, ਲੜਕੋ
ਉਹ ਨਹੀਂ ਹੋਣੀ।
ਓ ਰਾਜੀ, ਗਿਣ ਖਾ ਪੈਸੇ ਯਾਰ।
ਲੜਕੀ ਨਾ ਬੋਣੀ ਦਾ ਟਾਈਮ ਆ, ਦੇ ਪੈਸੇ ਯਾਰ ਬਾਈ। ਉਹ ਬੋਣੀ ਦਾ ਟਾਈਮ ਆ, ਕੁਛ ਨਹੀਂ ਹੁੰਦਾ
ਹੋਰ ਬਾਈ
ਕੀ ਆਂਦਾ ਹੁਣੇ
ਤੈਨੂੰ।
ਗਿਣ ਪੈਸੇ।
ਜਾ ਲਿਖਾ ਲੂ ਯਾਰ ਹੁਣ ਖਰੇ ਭਰੇ ਰੱਖ ਲੈ ਸੌ ਦੋ ਸੌ ਤਾਂ ਹੁਣ
ਚੱਲ ਓ ਹੁਣ ਹੈ ਨਾ ਕਰ, ਹੋ ਸਾਹਮਣੇ ਬਾਈ ਉਧਰ। ਸਾਢੇ ਤੇਰਾਂ ਦਾ ਹੋ ਗਿਆ, ਲਿਖਾਈ ਉਹਨੇ ਕਰਾਉਣੀ ਆ।
ਯਾਰ, ਖਰਾ ਭਰਾ ਲੈ ਲਿਖਾ ਲੂ ਆਪਾਂ ਚੌਮਾਂ ਜੀ ਵੜ ਗਈ ਉਹਨੂੰ।
ਬੱਕਰੀ ਦਾ
ਲਓ ਇਹ ਪਹਿਲਾ ਸੌਦਾ surewala bakramandi ਦਾ ਹੋਇਆ ਬਾਈ ਜੀ, ਬਹੁਤ ਵਧੀਆ। ਦੇਖੀ ਬੰਗ ਨੂੰ ਜਿਆਦਿਆਂ ਤੋਂ ਆਹ ਬੱਕਰੀ ਦਾ ਸੌਦਾ ਹੋਇਆ।
ਆ ਦੇ ਦੇ ਬਾਈ,
ਗਿਣੋ ਪੈਸੇ ਬਾਈ। ਲੈ ਵੀ ਹੁਣ ਤੇਰੇ ਮੁਕੱਦਰ ਆ, ਗਾਂ ਕਿਸਮਤ ਦੀਆਂ ਖੇਡਾਂ।
ਕਾ ਕਿਸਮਤ ਦਾ ਬੰਦੇ ਦਾ ਪ੍ਰਚਾਰ ਭਰਾਵਾਂ ਨੇ ਕਰ।
ਬਾਈ ਵੀ ਬੰਦੇ ਚੰਗੇ ਆ, ਝੂਠ ਨਹੀਂ ਮਾਰਿਆ, ਨਹੀਂ ਬਚਕਾਟ ਮਾਰ ਕੇ ਅਗਲਾ ਆਂਦਾ ਬਾਈ ਸਾਡੀ ਤਾਂ ਇੰਨੇ ਚਿਰ ਦੀ ਗੱਭਣ। ਜਮਾਂ ਸੱਚਾ ਸੌਦਾ ਕੀਤਾ ਬਾਈਆਂ ਨੇ ਯਾਰ।
ਵੇਲ ਵੇਲ
ਨੜਿਨਵੇਂ।
ਚੱਲਦਾ ਨਹੀਂ ਪਰੇ ਹੋ, ਮੈਂ ਕਹਿੰਦਾ ਚੱਲ ਪੇ ਬਸ।
ਕਰ ਲਾ ਖਰਾ ਬਾਈ, ਹਜੇ ਕੋਈ ਨਹੀਂ ਤੇਰੇ ਕੋਲੇ ਖੜੀ ਹੈ ਕਿ ਨਹੀਂ ਬਾਈ? ਚੈੱਕ ਕਰ ਲਓ।
ਯਾ ਜੈ ਮਾਤਾ ਦੀ, ਤੇਰੇ ਤੇ ਕਿਰਪਾ ਅੱਜ। ਲੈ ਬੰਨ ਕੇ ਮੈਂ ਆਵਾਂ ਨਾਲ ਕਿਰਪਾ ਕਰੀ।
ਜਾ ਲਿਖਾਇਆ ਬਾਈ, ਜਾ ਜਾੜਾ ਬਾਈ ਨਾਲ।
ਜਾਓ ਬਾਈ ਲਿਖਾਇਓ। ਬਹੁਤ ਬਹੁਤ ਧੰਨਵਾਦ ਬਾਈ।
ਉਹ
ਕਿੰਨੇ ਦੀਆਂ ਲੈ ਲਈਆਂ?
ਇੱਕ ਮਗਰ ਬੱਚਾ ਰੇਟ ਰਾਤ ਬਸ ਤੂੰ ਉਹ ਫਿਰ ਚਲਾ ਦੇ।
ਆਜਾ।
ਬੱਚੇ ਇੱਕ ਸੂਣ ਵਾਲੀ ਹੈ ਬਾਈ,
ਲਓ ਵੀ ਆ
ਆ ਤਿਆਰ ਤਿਆਰ ਹੀ
ਆਹ ਸੂਣ ਵਾਲੀ ਆ, ਇਹਦੇ ਮਗਰ ਬੱਚਾ
ਜੋੜਾ, ਇਹਦੇ ਮਗਰ ਬੱਚਾ। ਕੀ ਤੋਂ ਲਈਆਂ ਬਾਈ ਇਹ?
ਬਾਈ ਬਲਜੀਤ ਤੋਂ ਲੰਗਾ, ਮੱਲਣ ਵਾਲੇ ਤੋਂ ਜੀ,
ਇਹ ਬਾਈ ਮੰਦਰ ਤੋਂ ਲਈਆਂ ਤਾਂ ਮੱਲਣ ਵਾਲੇ ਤੋਂ ਮੜਾ ਉਹਦੀ ਬਣਾ ਦੇ ਪਾਟੇ
ਮੰਦਰ ਤੋਂ।
ਮੱਲਣ ਵਾਲੇ ਤੋਂ ਬਲਜੀਤ ਤੋਂ ਬਾਈ।
ਅੱਛਾ ਅੱਛਾ ਅੱਛਾ।
ਬਲਜੀਤ ਤੋਂ।
ਲਓ ਵੀ ਆ ਬਾਈ ਜੱਟ ਪੈਸੇ ਗਿਣੀ ਜਾਂਦਾ, ਠੀਕ ਆ ਫਿਰ,
ਆ ਬਾਈ ਜੱਟ ਜੱਟ ਪੈਸੇ ਗਿਣੀ ਜਾਂਦਾ।
ਕਾਟ ਬਾਕੀ।
ਠੀਕ ਆ ਜੱਟਾ, ਛੋੜ ਉਹ ਵੀ ਪਾ ਦੇ ਗਿਆਰਾਂ ਹਜ਼ਾਰ ਦੀ। ਆਉਣ ਤੇ ਖੋਲੋ ਰਸਾ ਦਾ ਵੀ।
ਨਹੀਂ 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 ਨਹੀਂ,
ਠੀਕ ਆ ਬਾਈ।
ਆ ਇਧਰ ਮਾੜੀ ਵੀਡੀਓ ਬਣਾਉਣਾ ਭਰਾਵਾ, ਬੱਕਰੀਆਂ ਮੈਂ ਬਾਈ ਤੋਂ ਦਵਾਈਆਂ।
ਜੋੜਾ ਵੇਚਤਾ ਬਾਈ, ਨਹਿਰੂ ਹੋਰਾਂ ਨੂੰ ਦੇਤਾ।
ਹਾਂ, ਐ ਨਹੀਂ ਵਰਗਨ ਦੇ।
ਠੀਕ ਆ।
ਇਹਨੂੰ ਸੂਈ ਨਾਲ ਪੰਜੇ ਦਿਨ ਹੋਏ ਬਾਈ।
ਲਓ ਵੀ ਆ ਬਰਬਰੀ ਬੱਕਰੀ ਦੇ ਮਗਰ ਪਾਠਾ, ਮੂੰਹ ਖੀਰੀ ਸੂਈ ਆ, ਹਾਂ
ਪੂਛ ਹੈ ਪਿੱਛੇ।
ਖੀਰੀ ਹੈ,
ਮੂਹਰੇ ਆ ਪੱਠ।
ਖੀਰੀ ਆ, ਖੀਰੀ ਬਾਈ, ਖੀਰੀ।
ਖੀਰੀ ਆ ਪੱਟ ਤੋਂ ਵੇਖ ਕੇ
ਮੰਗਿਆ ਬਾਈ ਨੇ ਬਾਈ ਹਜ਼ਾਰ ਆ।
ਹੂੰ
ਤੇ ਬਾਈ ਕੀ ਲਾਉਣੇ ਆਪਾਂ?
ਦਸ ਹਜ਼ਾਰ।
ਕੋਈ ਗੱਲ ਨਹੀਂ ਬਾਈ,
ਕੋਈ ਕੱਚੇ ਪੈਸੇ ਨਹੀਂ ਲਾਏ ਆਪਾਂ, ਪਹਿਲੀ ਸੱਟ ਹੀ ਲਾਏ ਆ।
ਨਹੀਂ ਕੋਈ ਨਹੀਂ, ਕੋਈ ਨਹੀਂ।
ਹੂੰ
ਕੱਚੇ ਮੈਨੂੰ ਦਿਸੀ ਜਾਂਦੇ ਆ, ਮੈਂ ਇਹ ਕੰਮਾਂ 'ਚ ਹੀ ਹੈ।
ਬੱਚੇ ਵੇਖ ਕੇ ਲੈਨੇ ਆਪਾਂ।
ਤੇ ਬੱਚੇ ਦਾ ਹੀ ਮੁੱਲ ਹੈ ਤੇ ਬੱਕਰੀ ਦਾ ਹੀ ਮੁੱਲ ਹੈ।
ਬੱਚੇ ਦੇ ਮੁੱਲ ਆ ਬੱਕਰੀ।
ਬੱਕਰੀ ਬੱਕਰੀ ਇੱਕ ਚੀਜ਼ ਹੈ ਜੀ, ਬੱਕਰੀ ਚੀਜ਼ ਹੈ।
ਹੂੰ ਬੱਕਰੀ ਵੀ ਚੰਗੀ ਆ।
ਵੇਖ ਹੋਰ ਤੂੰ ਕੀ ਜਾਣਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਪੰਜ ਦਿਨ
ਕਹੋ ਵੇਖੀ ਜੜ ਨੂੰ ਮੂੰਹ ਮਾਰੀ ਜਾਂਦਾ ਜੀ ਹੁਣੇ ਹੀ ਬੱਚਾ।
ਤੀਜੇ ਦਿਨ ਲੱਗ ਗਿਆ ਸੀ ਬਾਈ, ਤੀਜੇ ਦਿਨ ਇਹ
ਓਏ ਆ ਕਾਲੀ ਜੀ ਕਿੰਨੇ ਮੰਗਣੀ ਯਾਰ?
ਕਿਹਦਾ ਇਹ ਕਾਲੀ ਦਾ, ਕਾਲੀ ਦਾ ਮੰਗਦਾ ਨਹੀਂ।
ਹਾਂ ਬਾਈ,
ਬੋਲੋ ਬੋਲੋ, ਕੱਢੋ ਸਾਈ।
ਭਾਈ ਸਭ ਕੁਝ ਦਵਾਂਗੇ ਯਾਰ।
ਅੰਕਲ ਮਾੜਾ ਨੇੜੇ ਹੋ ਜਾਓ।
ਦੱਸ ਦੇ, ਦੱਸ ਦੇ, ਕੋਈ ਦੱਸ ਦੇ।
ਉਹ ਦੱਸਾਂ ਦਾ ਫੜ ਤਾਂ ਲੈ, ਚੱਤ ਮੰਨਿਆ ਰੱਖ ਲਈ, ਗਿਆਰਾਂ ਹਜ਼ਾਰ ਦੀ ਲੈਣਾ।
ਕੋਈ ਗੱਲ ਨਹੀਂ ਭਾਈ, ਇਹ ਤਾਂ ਉਹ ਸਤਾਰਾਂ ਵਾਲੇ ਤੁਰ ਗਏ ਪਿਓ ਮੇਰੇ, ਸਤਾਰਾਂ ਵਾਲੇ।
ਬਾਰਾਂ ਹਜ਼ਾਰ ਦੀ ਦੇ। ਆ ਲੈ ਬਾਰਾਂ ਦੀ।
ਉਹ ਸਤਾਰਾਂ ਵਾਲੇ ਤੁਰ ਗਿਆ ਲਾ ਬਾਈ ਆਪਦਾ ਜੁਗਾੜ।
ਪੂਰੇ ਤੇਰਾਂ ਹਜ਼ਾਰ ਦੀ ਦੇਣਾ।
ਨਹੀਂ ਦਿੰਦਾ ਬਾਈ ਮੈਂ। ਹਾਂ, ਕਮਲੀਆਂ ਗੱਲਾਂ ਕਰਦਾ।
ਲੈ ਲੈ ਕਿਤੇ।